ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, ਆਪਣੇ ਚਿਹਰੇ ਦੇ ਰੰਗ ਨੂੰ ਦੁੱਧ ਵਰਗਾ ਸਫੇਦ ਕਰਨ ਲਈ ਉਬਲੇ ਹੋਏ ਚੌਲਾਂ ਦਾ ਪਾਣੀ ਨਾਲ 7 ਦਿਨਾਂ ਲਗਾਤਾਰ ਮੂੰਹ ਨੂੰ ਧੋ ਲਓ। ਨੰਬਰ 2, ਹਰੀਆਂ ਤਲੀਆਂ ਸਬਜ਼ੀਆਂ, ਤਾਜ਼ੀਆਂ ਸਬਜ਼ੀਆਂ ਦਾ ਵਧੇਰੇ ਸੇਵਨ ਕਰੋ। ਸਰੀਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਹੋਵੇਗੀ ਤੇ ਨਾਲ ਹੀ ਚਿਹਰੇ ਉੱਪਰ ਹਮੇਸ਼ਾ ਜਵਾਨੀ ਚੜ੍ਹੀ ਰਹੇਗੀ। ਨੰਬਰ 3, ਲਾਲ ਮਿਰਚ ਦਾ ਜ਼ਿਆਦਾ ਇਸਤੇਮਾਲ ਕਰਨ ਨਾਲ ਇਨਸਾਨ ਦੀ ਉਮਰ ਘੱਟ ਹੋ ਜਾਂਦੀ ਹੈ। ਨੰਬਰ 4, ਬਰਗਰ, ਪੀਜ਼ੇ ਨੂੰ ਆਪਣੇ ਤੋਂ ਦੂਰ ਰੱਖੋ, ਨਹੀਂ ਤਾਂ ਜਲਦੀ ਹੀ ਬੁੱਢੇ ਹੋ ਜਾਵੋਗੇ ਤੇ ਨਾਲ ਹੀ ਬਿਮਾਰੀਆਂ ਵਿੱਚ ਹਮੇਸ਼ਾ ਘਿਰੇ ਰਹੋਗੇ, ਮੋਟਾਪੇ ਦਾ ਸ਼ਿਕਾਰ ਵੀ ਹੋ ਜਾਵੋਗੇ। ਨੰਬਰ 5, ਨਿੰਬੂ ਦਾ ਸੇਵਨ ਲੀਵਰ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। 1 ਕੱਪ ਗੁਨਗੁਨੇ ਪਾਣੀ ਵਿੱਚ ਇੱਕ ਨਿੰਬੂ ਦਾ ਰਸ ਅਤੇ ਇੱਕ ਚਮਚ ਮਿਸ਼ਰੀ ਮਿਲਾ ਕੇ ਚਾਹ ਵਾਂਗ ਸਵੇਰੇ ਹੀ ਪੀ ਲਓ। ਨਾਲ ਲੀਵਰ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 6, ਚਿਹਰੇ ਉੱਪਰ ਕੋਈ ਵੀ ਪ੍ਰੋਡਕਟ ਲਗਾਉਣ ਦੀ ਬਜਾਏ ਹਫ਼ਤੇ ਵਿੱਚ ਇੱਕ ਵਾਰ ਮੁਲਤਾਨੀ ਮਿੱਟੀ ਵਿੱਚ ਦੁੱਧ ਪਾ ਕੇ ਲਗਾ ਲਓ, ਚਿਹਰਾ ਚਮਕ ਜਾਵੇਗਾ ਤੇ ਚਿਹਰਾ ਜ਼ਿੰਦਗੀ ਭਰ ਹੈਲਦੀ ਹੀ ਰਹੇਗਾ। ਨੰਬਰ 7, ਗਰਮੀਆਂ ਵਿੱਚ ਆਂਵਲੇ ਦਾ ਸ਼ਰਬਤ ਪੀਣ ਨਾਲ ਪਿਆਸ ਬਹੁਤ ਹੀ ਘੱਟ ਲੱਗਦੀ ਹੈ। ਨੰਬਰ 8, ਨਹਾਉਣ ਲਈ ਹਮੇਸ਼ਾ ਤਾਜ਼ਾ ਪਾਣੀ ਹੀ ਵਰਤੋ, ਕਦੇ ਵੀ ਜੋੜਾਂ ਵਿੱਚ ਦਰਦ ਨਹੀਂ ਹੋਵੇਗਾ ਤੇ ਨਾਲ ਹੀ ਸਰੀਰ ਪੂਰਾ ਦਿਨ ਤਰੋ-ਤਾਜ਼ਾ ਹੀ ਮਹਿਸੂਸ ਕਰੇਗਾ। ਨੰਬਰ 9, ਮੂੰਗੀ ਦੀ ਦਾਲ ਪੇਟ ਵਿੱਚ ਠੰਡਕ ਪੈਦਾ ਕਰਦੀ ਹੈ। ਇਸ ਨਾਲ ਪੇਟ ਦੀ ਗਰਮੀ ਆਪਣੇ ਆਪ ਬਾਹਰ ਨਿਕਲ ਜਾਂਦੀ ਹੈ। ਨੰਬਰ 10, ਦਵਾਈ ਖਾਣ ਸਮੇਂ ਕਦੇ ਵੀ ਠੰਡਾ ਪਾਣੀ ਨਾ ਵਰਤੋ। ਦਵਾਈ ਖਾਣ ਤੋਂ ਤੁਰੰਤ ਬਾਅਦ ਆਰਾਮ ਜ਼ਰੂਰ ਕਰੋ, ਜਲਦੀ ਨਾਲ ਠੀਕ ਹੋ ਜਾਵੋਗੇ। ਨੰਬਰ 11, ਆਲੂਆਂ ਦਾ ਉਬਲਿਆ ਹੋਇਆ ਪਾਣੀ ਸਿਰ ਉੱਪਰ ਲਗਾਉਣ ਨਾਲ ਵਾਲ ਕਦੇ ਵੀ ਸਫੇਦ ਨਹੀਂ ਹੁੰਦੇ। ਨੰਬਰ 12, ਰੋਜ਼ਾਨਾ ਦੀ ਜ਼ਿੰਦਗੀ ਫਲਾਂ ਸਬਜ਼ੀਆਂ ਦਾ ਸੇਵਨ ਵਧੇਰੇ ਕਰੋ, ਕਦੇ ਵੀ ਚਿਹਰਾ ਖਰਾਬ ਨਹੀਂ ਹੋਵੇਗਾ ਤੇ ਨਾਲ ਹੀ ਚਿਹਰੇ 'ਤੇ ਚਮਕ ਹਮੇਸ਼ਾ ਬਣੀ ਰਹੇਗੀ। ਨੰਬਰ 13, ਸਰੀਰ ਦੇ ਵਿੱਚ ਪਾਣੀ ਦੀ ਕਮੀ ਹੋਣ ਕਾਰਨ ਡਾਰਕ ਸਰਕਲ ਹੋਣ ਲੱਗ ਜਾਂਦੇ ਹਨ। ਇਸ ਲਈ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਆ ਕਰੋ। ਨੰਬਰ 14।
ਜਿਨ੍ਹਾਂ ਦੇ ਚਿਹਰੇ ਦੀ ਚਮੜੀ ਔਲੀ ਹੋਵੇ, ਉਹਨਾਂ ਨੂੰ ਕਦੇ ਵੀ ਆਪਣੇ ਚਿਹਰੇ ਉੱਪਰ ਕੋਈ ਵੀ ਤੇਲ ਜ਼ਿਆਦਾ ਸਮਾਂ ਲਗਾ ਕੇ ਨਹੀਂ ਰੱਖਣਾ ਚਾਹੀਦਾ। ਇਸ ਨਾਲ ਤੁਹਾਡਾ ਚਿਹਰਾ, ਸੌਰੀ, ਸਰੀਰ ਨੁਕਸਾਨ ਹੋ ਸਕਦਾ ਹੈ। ਨੰਬਰ 15, ਸਰ੍ਹੋਂ ਦੇ ਤੇਲ ਵਿੱਚ ਫਟਕੜੀ ਮਿਲਾ ਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਲੰਬੇ, ਸੰਘਣੇ ਤੇ ਮਜ਼ਬੂਤ ਹੋ ਜਾਂਦੇ ਹਨ। ਨੰਬਰ 16, ਜਦੋਂ ਵੀ ਇਸ਼ਨਾਨ ਕਰਦੇ ਹੋ ਤਾਂ ਆਪਣੇ ਕੱਪੜੇ ਪੂਰੀ ਤਰ੍ਹਾਂ ਦੇ ਨਾਲ ਬਾਹਰ ਨੂੰ ਕਰੋ, ਕਦੇ ਵੀ ਬਿਨਾਂ ਕੱਪੜਿਆਂ ਤੋਂ ਬਾਹਰ ਨਾ ਨਿਕਲੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਗਰਮੀ ਸਰਦ ਹੋਣ ਦਾ ਸ਼ਿਕਾਰ ਹੋ ਸਕਦੇ ਹੋ। ਨੰਬਰ 17, ਇਮਲੀ ਦਾ ਪਾਣੀ ਤੁਹਾਡੇ ਖੂਨ ਨੂੰ ਸਾਫ਼ ਕਰ ਦਿੰਦਾ ਹੈ। ਜੇਕਰ ਤੁਹਾਡੇ ਖੂਨ ਵਿੱਚ ਕੋਈ ਵੀ ਖਰਾਬੀ ਹੈ ਤਾਂ ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੋ ਸਕਦਾ ਹੈ। ਨੰਬਰ 18, ਜ਼ੁਬਾਨ ਵਿੱਚ ਕੜੱਤਣ ਜ਼ਰੂਰੀ ਹੈ, ਪਰ ਕਿਰਦਾਰ ਵਿੱਚ ਮਿਲਾਵਟ ਨਹੀਂ ਹੋਣੀ ਚਾਹੀਦੀ। ਨੰਬਰ 19, ਜੇਕਰ ਤੁਸੀਂ ਕਮਰ ਦਰਦ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਰੋਜ਼ਾਨਾ ਦੁਪਹਿਰ ਦੇ ਸਮੇਂ ਕਾਲੀ ਮਿਰਚ ਦਾ ਪਾਊਡਰ ਪਾਣੀ ਨਾਲ ਲੈ ਲਓ, ਤੁਹਾਨੂੰ ਬਹੁਤ ਹੀ ਆਰਾਮ ਮਿਲੇਗਾ। ਨੰਬਰ 20, ਬਾਹਰੋਂ ਸ਼ਾਂਤ ਦਿਖਾਈ ਦੇਣ ਲਈ ਅੰਦਰੋਂ ਖੁਦ ਨਾਲ ਬਹੁਤ ਲੜਨਾ ਪੈਂਦਾ ਹੈ। ਨੰਬਰ 21, ਜੇਕਰ ਤੁਹਾਡਾ ਸਰੀਰ ਬਹੁਤ ਜ਼ਿਆਦਾ ਪਤਲਾ ਹੈ ਤਾਂ ਨਾਰੀਅਲ ਦਾ ਸੇਵਨ ਕਰੋ, ਇਸ ਨਾਲ ਸਰੀਰ ਮੋਟਾ ਤੇ ਤਾਕਤਵਰ ਹੋਣ ਲੱਗ ਜਾਂਦਾ ਹੈ। ਨੰਬਰ 22, ਇਹ ਦੁਨੀਆ ਤਾਂ ਦਿਖਾਵੇ ਨਾਲ ਹੀ ਚੱਲਦੀ ਹੈ ਤੇ ਉਹ ਇਸ ਦੁਨੀਆ ਵਿੱਚ ਚੰਗਾ ਮੰਨਿਆ ਜਾਂਦਾ ਹੈ ਜਿਸ ਦਾ ਦਿਖਾਵਾ ਚੰਗਾ ਹੋਵੇ। ਨੰਬਰ 23, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਚਮਚ ਖਸਖਸ ਨੂੰ ਪਾਣੀ ਵਿੱਚ ਭਿਓ ਦਿਓ ਅਤੇ ਸਵੇਰੇ ਉੱਠ ਕੇ ਖਸਖਸ ਪੀਸ ਕੇ ਦੁੱਧ ਨਾਲ ਮਿਕਸ ਕਰਕੇ ਪੀਣ ਨਾਲ ਹੱਡੀਆਂ ਮਜ਼ਬੂਤ ਹੋ ਜਾਂਦੀਆਂ ਹਨ। ਨੰਬਰ 25, ਅਪਣਾਉਣਾ ਵੀ ਸਿੱਖੋ ਤੇ ਠੁਕਰਾਉਣਾ ਵੀ ਸਿੱਖੋ ਤੇ ਜਿੱਥੇ ਇੱਜ਼ਤ ਨਾ ਹੋਵੇ ਉੱਥੋਂ ਉੱਠ ਕੇ ਜਾਣਾ ਵੀ ਸਿੱਖੋ। ਨੰਬਰ 26, ਪੱਕੇ ਹੋਏ ਅਨਾਰ ਦਾ ਰਸ ਗਰਮ ਕਰਕੇ ਬੱਚਿਆਂ ਨੂੰ ਪਿਲਾਉਣ ਨਾਲ ਉਲਟੀ ਆਉਣੀ ਬੰਦ ਹੋ ਜਾਂਦੀਆਂ ਹਨ। ਨੰਬਰ 27, ਰਿਸ਼ਤਾ ਉਹੀ ਕਾਇਮ ਰਹਿੰਦਾ ਹੈ ਜਿਸ ਵਿੱਚ ਦੋਵੇਂ ਇੱਕ ਦੂਜੇ ਨੂੰ ਗਵਾਉਣ ਤੋਂ ਡਰਦੇ ਹੋਣ। ਨੰਬਰ 28।